ਉਹ ਬਾਅਦ ਚ ਨਹੀਂ, ਬੀਜ ਬਾਅਦ ਚ, ਬਾਅਦ ਚ, ਬਾਅਦ ਚ। ਉਹ ਬਾਅਦ ਚ। ਉਹ ਭਾਈ, ਉਹ ਭਾਈ, ਫੋਨ ਪਿੱਛੇ ਰੱਖੋ, ਪਿੱਛੇ।
ਕੰਮ ਆ ਵਾਰਡ ਦਾ ਡਿਵੈਲਪਮੈਂਟ ਦੇ ਵਿੱਚ ਤੇ ਸਾਰੇ ਆਂਦੇ, ਨਾਲ ਹੀ ਆਂਦੇ। ਮੇਨ ਵੈਸੇ ਇਸਲਾਮਾਬਾਦ ਦੇ ਵਿੱਚ ਗੰਦੇ ਪਾਣੀ ਦੀ ਸਮੱਸਿਆ ਵਾ।
ਹਾਂ, ਗੰਦੇ।
ਠੀਕ ਹੈ ਜੀ। ਤੇ ਇੱਕ ਨਾ ਟ੍ਰੈਫਿਕ ਦੀ ਵੀ ਸਮੱਸਿਆ ਵਾ, ਜਿਹੜੇ ਕਦੀ ਕਿਸੇ ਨੇ ਆਹ ਮੁੱਦਾ ਚੁੱਕਿਆ ਨਹੀਂ ਆ। ਕੂੜੇ ਦੀ ਵੀ ਸਮੱਸਿਆ ਵਾ। ਬੜੇ ਜਿਹੜੇ ਡਿਵੈਲਪਮੈਂਟ ਦੇ ਵਿੱਚ ਹੁੰਦਾ ਵਾ, ਬੜਾ ਕੁਛ ਆ। ਵਾਰਡ ਦੇ ਵਿੱਚ ਜਿਹੋ ਜਿਹੇ ਵੀ ਕੰਮ ਹੋਣ ਵਾਲੇ ਹੋਣਗੇ, ਉਹ ਮੈਂ ਕਰਾਂਗਾ। ਮੈਂ ਸਿਵਲ ਇੰਜੀਨੀਅਰ ਆ ਤੇ ਮੇਰੀ ਲਾਈਨ ਆ ਤੇ ਮੈਨੂੰ ਕੰਮ ਕਰਨ ਦਾ ਬੜਾ ਚਾਅ ਵਾ। ਤੇ ਜਿਹੜਾ ਮੇਰਾ ਦੋ ਵਾਰਡਾਂ ਨੇ, 63 ਤੇ 67 ਨੇ ਜਿਹੜਾ ਮੈਨੂੰ ਮਾਣ ਬਖਸ਼ਿਆ ਵਾ, ਇਹ ਮੈਂ ਵੱਧ ਚੜ੍ਹ ਕੇ ਕੰਮ ਕਰਾਂਗਾ। ਤੇ
ਰੱਜਿਆ ਪੁੱਜਿਆ ਕੌਂਸਲਰ, ਕੋਈ ਭੁੱਖਾ ਕੌਂਸਲਰ ਨਹੀਂ ਹੈਗਾ।
ਤੇ ਜਿਹੜੇ ਕਿ ਮੇਰੀਆਂ ਦੋਵੇਂ ਵਾਰਡਾਂ ਇੱਕੋ ਗੱਲ ਕਹਿਣਗੀਆਂ ਕਿ ਜੇ ਅਸੀਂ ਦੋਵੇਂ ਪਾਸੇ ਇੱਕੋ ਬੰਦੇ ਨੂੰ ਬਣਾ ਰਹੇ ਆ ਤੇ ਉਹਨਾਂ ਦੀ ਵੋਟ ਜਿਹੜੀ ਆ ਤੇ ਸਪੋਰਟ ਖਰਾਬ ਨਹੀਂ ਜਾਏਗੀ, ਵਿਅਰਥ ਨਹੀਂ ਜਾਏਗੀ। ਮੇਰੀ ਪੂਰੀ ਕੋਸ਼ਿਸ਼ ਆ।
ਕੈਂਡੀ ਪ੍ਰਧਾਨ! ਕੈਂਡੀ ਪ੍ਰਧਾਨ!
ਭਾਜੀ, ਸਭ ਤੋਂ ਪਹਿਲਾਂ ਮੈਂ ਆਪਣੀ ਪੁਰਾਣੀ ਵਾਰਡ ਜਿਹੜੀ 55 ਸੀ ਤੇ ਨਵੀਂ 63 ਤੇ 67 ਬਣੀ ਸੀ, ਤੇ ਮੈਂ ਆਪਣੇ ਸਾਰੇ ਵਾਰਡ ਦੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਜਿਸ ਤਰ੍ਹਾਂ 2017 ਦੇ ਵਿੱਚ ਮੈਂ ਇੰਡੀਪੈਂਡੈਂਟ ਲੜਿਆ ਸੀ ਤੇ ਇਸ ਵਾਰ ਵੀ ਮੈਂ ਇੰਡੀਪੈਂਡੈਂਟ ਲੜਿਆ। ਉਸ ਟਾਈਮ ਤੇ ਮੈਂ ਇੱਕ ਸੀਟ ਲੜੀ ਸੀ ਤੇ ਕੁਝ ਹਾਲਾਤਾਂ ਕਰਕੇ ਮੈਂ ਹਾਰ ਗਿਆ, ਪਰ ਇਸ ਵਾਰ ਮੈਂ ਦੋ ਸੀਟਾਂ ਲੜੀਆਂ ਜੀ, ਤੇ ਜੇ ਦੋਵੇਂ ਸੀਟਾਂ ਹੀ ਜਿੱਤੀਆਂ, 63 ਤੇ 67।
ਤੁਹਾਨੂੰ ਇਸ ਪਰਿਵਾਰਾਂ ਦੇ ਵਿੱਚੋਂ ਲੜਦੇ ਹੋਇਆਂ ਕਿੱਦਾਂ ਦਾ ਮਹਿਸੂਸ ਹੋ ਰਿਹਾ ਤੇ ਕਿੰਨੇ ਯੁੱਧ ਤੁਸੀਂ ਲੜੇ ਹੋ, ਦੋ ਵਾਰੀ ਲੜੇ ਹੋ, ਇਸ ਵਾਰੀ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਭਾਜੀ, ਜਿਹੜੀ ਇਸ ਵਾਰ ਜਿਹੜਾ ਮੈਨੂੰ ਲੜਦੇ ਆ ਕਿ ਬਦਲਾਵ ਆ, ਕਿਉਂਕਿ ਜਿੱਥੇ ਮੈਂ ਦੋ ਥਾਂ ਤੇ ਇਲੈਕਸ਼ਨ ਲੜੇ ਆ, ਠੀਕ ਹੈ ਜੀ। ਇੱਕ ਜਗ੍ਹਾ ਤੇ ਮਾਣਯੋਗ ਡਿਪਟੀ ਮੇਅਰ ਦੋ ਤੋਂ ਤਿੰਨ ਵਾਰ ਬਣੇ, ਦੋ ਕੌਂਸਲਰ, ਠੀਕ ਹੈ ਜੀ, ਤੇ ਨਾਲ ਇੱਕ ਹੋਰ ਬਹੁਤ ਤਗੜੇ ਤਗੜੇ ਲੀਡਰਾਂ ਦੇ ਬੰਦੇ ਸੀ। ਤੇ ਮੈਂ ਆਪਣੀ ਵਾਰਡ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮਾਣ ਬਖਸ਼ਿਆ। ਤੇ ਦੂਸਰੀ ਵਾਰਡ ਦੇ ਵਿੱਚ ਵੀ ਇਦਾਂ ਹੀ ਕਿ ਬਹੁਤ ਪੁਰਾਣਾ ਕੌਂਸਲਰ, ਜਿਹੜੇ ਮੈਂ ਚਾਰ ਕੌਂਸਲਰ ਕਹਿਣ ਲੱਗਾ ਵਾਂ, ਤਿੰਨ ਜਾਂ ਚਾਰ ਹੀ ਲਾ ਲਓ ਜੀ, ਕਿ ਜਿਹੜੇ ਘੱਟੋ ਘੱਟ 35-35 ਸਾਲ ਦੇ ਮੇਰੀ ਉਮਰ ਦੇ ਮੁਤਾਬਿਕ ਦਾ ਉਹਨਾਂ ਰਾਜਨੀਤੀ ਕਰੀ ਹੈ ਜੀ। ਤੇ ਮੈਂ ਇਕੱਲਾ ਇੰਡੀਪੈਂਡੈਂਟ ਦੋ ਲੜੀਆਂ ਤੇ ਉਹ ਚਾਰ ਸੀ ਜੀ। ਤੇ ਮੈਂ ਆਪਣੀ ਵਾਰਡ ਦਾ ਤੇ ਆਪਣੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਮੈਂ ਚਾਹੁੰਦਾ ਸ਼ਾਇਦ ਮੈਨੂੰ ਇੱਕ ਵੀ ਨਹੀਂ ਮਿਲੀ, ਉਹਨਾਂ ਨੇ ਮੈਨੂੰ ਦੋ ਦੋ ਮੇਰੇ ਝੋਲੀ
ਹੁਣ ਅਗਲੀ ਵਾਰ ਤੂੰ ਮੇਅਰ ਬਣਾਉਣਾ ਹੈ।
ਕੰਮ ਰਹੇ ਹੋਣਗੇ।
ਭਾਜੀ, ਮੇਰੇ ਕੌਂਸਲਰ ਬਣਨ ਦੇ
ਅੱਗੋਂ ਦੀ ਆ, ਅੱਗੋਂ ਦੀ। ਉਹ ਮੈਂ ਜਲਦੀ ਆਣ ਡਿਆ ਪਿਆ।
ਮੇਰੀ ਇੰਟਰਵਿਊ ਲਓ ਪਹਿਲਾਂ, ਮੇਰੀ ਇੰਟਰਵਿਊ ਲਓ।
ਕੈਂਡੀ ਬਾ ਸਾਹਮਣੇ ਕਰਿਓ, ਕੈਂਡੀ ਬਾ ਭਾਈ।
ਤੁਸੀਂ ਤਨ ਮਨ ਨਾਲ ਸੇਵਾ ਤੁਸੀਂ 7 ਸਾਲ ਪਹਿਲੇ ਵੀ ਕੀਤੀ ਹੈ ਤੇ ਹੁਣ ਵੀ ਕੀਤੀ ਹੈ। ਇਸ ਲਈ ਤੁਹਾਨੂੰ ਸਰਕਾਰ ਨੇ ਜੀ ਸਾਨੂੰ ਬੜਾ ਤਗੜਾ ਅਹੁਦਾ ਦਿੱਤਾ। ਆਪਾਂ ਗਾਂਹ ਆਉਂਦੇ ਟਾਈਮ ਤੇ ਅਸੀਂ ਐਮਐਲਏ ਇਲੈਕਸ਼ਨ ਲੜਨੀ ਹੈ 2 ਸਾਲ, 2 ਸਾਲਾਂ ਬਾਅਦ। ਇਹ ਤੁਹਾਨੂੰ ਅਨਾਉਂਸ ਕਰ ਦਈਏ ਆਪਾਂ। 2 ਸਾਲਾਂ ਬਾਅਦ ਅਸੀਂ ਐਮਐਲਏ ਲੜਨਾ ਜੇ।
ਆਏ ਕੈਂਡੀ ਕੈਂਡੀ ਭਾ ਦੋਵੇਂ ਸੀਟਾਂ ਜਿੱਤੇ ਆ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਪ੍ਰਧਾਨ ਨੇ। ਭਾਜੀ, ਮੈਂ ਕਹਿੰਦਾ ਮੈਨੂੰ ਇੰਨੀ ਖੁਸ਼ੀ ਹੈ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਭਾਜੀ, 2 ਸਾਲ ਤੁਹਾਨੂੰ ਦੱਸ ਨਹੀਂ ਸਕਦੇ ਆਪਾਂ। ਬਾਕੀ ਭਾਜੀ, ਸਾਡੀ ਬਦਲੀ ਹੋ ਰਹੀ ਆ ਬਠਿੰਡੇ, ਕੋਈ ਨਹੀਂ, ਉੱਥੇ ਕਰਾਂਗੇ ਆਪਾਂ। ਬਠਿੰਡੇ ਜੀ, ਬਠਿੰਡੇ।
ਮੈਂ ਕਿਹਾ ਯਾਰ ਕੀ ਬੋਲਾਂ, ਅਸਲ 'ਚ ਜਿੱਦਣ ਦੇ ਇਲੈਕਸ਼ਨ ਹੋਏ ਆ, 24 ਘੰਟੇ ਮਸਾਂ 2 ਤੋਂ 2.5 ਘੰਟੇ ਸੌਂ ਕੇ ਵੇਖਿਆ, ਕੁਝ ਚੀਜ਼ਾਂ ਜਾਂ ਗਲਤ ਬੋਲੀਆਂ ਜਾਣ ਜਾਂ ਕੁਝ ਉਹੋ ਜਿਹੀਆਂ ਬੋਲੀਆਂ ਤੇ ਮਾਫੀ ਚਾਹੁੰਦਾ। ਤੇ ਇੱਕ ਕੁਐਸਚਨ ਕੀ ਕੀਤਾ ਮੇਰੇ?
ਇੱਕ ਕੁਐਸਚਨ ਹੋ ਰਿਹਾ ਕੈਂਡੀ ਸਾਹਿਬ, ਇਹ ਜਿਹੜੇ ਅੱਜ ਦਾ ਯੂਥ ਜਿਹੜਾ ਨਸ਼ਿਆਂ 'ਚ ਵੜਿਆ ਹੋਇਆ ਵਾ, ਉਸ ਨੂੰ ਤੁਸੀਂ ਕਿਸ ਤਰ੍ਹਾਂ, ਮਤਲਬ ਵੀ ਆਪਣੇ ਵਾਰਡ ਦੇ ਵਿੱਚ ਕਿਸ ਤਰ੍ਹਾਂ ਵੇਖਦੇ ਹੋ, ਕਿਸ ਤਰ੍ਹਾਂ ਸੁਧਾਰ ਰੱਖੋਗੇ?
ਹਾਂਜੀ, ਹਾਂਜੀ। ਵੇਖੋ ਜੀ, ਜਿਹੜੇ ਕਿ ਨਸ਼ਿਆਂ ਦੇ ਵਿੱਚ ਯੂਥ,
ਸੌਰੀ ਭਾਈ, ਬੋਲਣਾ।
ਯੂਥ ਜਿਹੜਾ ਸਾਡਾ ਨਸ਼ਿਆਂ ਦੇ ਵਿੱਚ ਵੜਿਆ ਹੋਇਆ, ਉਹਦੇ ਵਿੱਚ ਇੱਕੋ ਗੱਲ ਆ, ਸਰਕਾਰਾਂ। ਜੇ ਸਰਕਾਰਾਂ ਬੱਚਿਆਂ ਨੂੰ ਵਪਾਰ ਦੇਵੇ, ਕੰਮਕਾਰ ਦੇਵੇ, ਕਿਸੇ ਦਾ ਦਿਮਾਗ ਜੇ ਵਿਹਲਾ ਰਹਿੰਦਾ ਨਾ ਬੰਦਾ, ਕਹਿੰਦੇ ਆ ਨਾ ਸਿਆਣੇ, ਵਿਹਲਾ ਘਰ ਸ਼ੈਤਾਨ ਦਾ ਘਰ, ਵਿਹਲਾ ਦਿਮਾਗ ਸ਼ੈਤਾਨ ਦਾ ਘਰ। ਮੇਰੀ ਜਿੰਨੀ ਕੁ ਕੋਸ਼ਿਸ਼ ਹੋਏਗੀ, ਕਿਉਂਕਿ ਜਿੰਨਾ ਕੁ ਗੰਦ ਪਾਇਆ ਦਾ ਨਾ, ਉਹਨੂੰ ਟਾਈਮ ਜ਼ਰੂਰ ਲੱਗੂਗਾ, ਪਰ ਸਾਫ਼ ਜ਼ਰੂਰ ਕਰੂੰਗਾ ਇੱਕ ਨਾ ਇੱਕ ਦਿਨ।
ਬਸ ਠੀਕ ਹੈ।
ਆ ਲਓ ਫੜੋ। ਮੈਂ ਕਹਿੰਦਾ ਮੇਰੇ ਕੋਲ ਬਿਆਨ ਹੀ ਨਹੀਂ ਗੇ, ਸ਼ਬਦ ਹੀ ਨਹੀਂ ਗੇ, ਮੈਂ ਉਹਦਾ ਕਿੱਦਾਂ ਧੰਨਵਾਦ ਕਰਾਂ, ਮੈਂ ਕਿੱਦਾਂ ਉਹਨਾਂ ਬੰਦਿਆਂ ਦਾ ਧੰਨਵਾਦ ਕਰਾਂ ਜਿਨ੍ਹਾਂ ਨੇ ਅੱਖਾਂ ਮੀਟ ਕੇ ਮੇਰੇ ਦੋਵੇਂ ਪਾਸੇ ਸਿਲਾਈ ਮਸ਼ੀਨ ਚੋਣ ਨਿਸ਼ਾਨ ਸੀ, 1 ਨੰਬਰ ਬਟਨ ਸੀ, ਹਰੀਪੁਰੇ ਦੋ ਜਗ੍ਹਾ ਬਟਨ ਖਰਾਬ ਹੋਇਆ ਜੇ, ਤੇ ਤੁਸੀਂ ਆਪ ਸਮਝ ਲਓ ਕਿ ਕਿੰਨਾ ਕੁ ਬਟਨ ਨੱਪਿਆ ਗਿਆ।
ਪਿਛਲੀ ਵਾਰੀ ਵੀ ਤੁਹਾਡਾ ਸਿਲਾਈ ਮਸ਼ੀਨ ਸੀ, ਇਸ ਵਾਰੀ ਵੀ ਤੁਸੀਂ ਉਸੇ ਚੀਜ਼ ਨੂੰ ਚੁਣਿਆ, ਕਿਉਂ, ਕਿਸ ਕਾਰਨ ਚੁਣਿਆ?
ਕਿਉਂਕਿ ਵੇਖੋ ਜੀ, ਜਿਹੜੀ ਸਿਲਾਈ ਮਸ਼ੀਨ ਹੈ ਨਾ, ਮੇਰੀ ਮਾਵਾਂ ਦੀ ਇੱਕ ਪਹਿਚਾਣ ਹੈ, ਠੀਕ ਹੈ ਜੀ। ਪਿਛਲੀ ਵਾਰ 2 ਨੰਬਰ ਸੀ, ਮੈਂ ਦੂਜੇ ਤੇ ਆ ਗਿਆ। ਇਸ ਵਾਰ ਦੋਵਾਂ ਪਾਸੇ 1 ਨੰਬਰ ਤੇ, ਮੈਂ 1 ਨੰਬਰ ਤੇ ਆ ਗਿਆ।